ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਸਤਿਗੁਰਾਂ ਦੇ ਪਾਵਨ ਦਰਬਾਰ ਦੀ ਸੇਵਾ ਕਰਕੇ ਜੀਵ ਸਾਰੀਆਂ ਦਾਤਾਂ ਪ੍ਰਾਪਤ ਕਰ ਸਕਦਾ ਹੈ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਬਖਸ਼ਿਸ਼ ਕਰ ਦਿੰਦੇ ਨੇ, ਕਿਰਪਾ ਕਰ ਦਿੰਦੇ ਨੇ। ਪਰ ਇਹ ਕਿਰਪਾ ਉਦੋਂ ਹੁੰਦੀ ਹੈ ਜਦੋਂ ਜੀਵ ਸੇਵਾ ਭਾਵਨਾ ਦੇ ਨਾਲ ਕਰਦਾ, ਸ਼ਰਧਾ ਦੇ ਨਾਲ ਕਰਦਾ ਹੈ। ਸੇਵਾ ਉਹ ਸਫਲ ਹੈ, ਸਤਿਗੁਰਾਂ ਦੀ ਪਾਵਨ ਬਾਣੀ ਦਾ ਫੈਸਲਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਭਾਵ ਇੱਕ ਮਨ ਇੱਕ ਚਿੱਤ ਹੋਵੇ। ਇੱਕ ਮਨ ਇੱਕ ਚਿੱਤ ਹੋ ਕੇ ਜਦੋਂ ਜੀਵ ਸੇਵਾ ਕਰਦਾ ਤਾਂ ਸੇਵਾ ਦਾ ਰੰਗ ਚੜ੍ਹ ਜਾਂਦਾ। ਫਿਰ ਮਨ ਚਿੰਦਿਆ ਫਲ ਪਾਵਣਾ, ਜੋ ਮਨ ਦੀ ਇੱਛਾ ਹੈ, ਮਨ ਦੀ ਇੱਛਾ ਦੇ ਮੁਤਾਬਕ ਜਿਹੜੀ ਵੀ ਭਾਵਨਾ ਲੈ ਕੇ ਗੁਰਮੁਖ ਜੀਵ ਜਿਹੜਾ ਉਹ ਸੇਵਾ ਕਰੇ, ਕਹਿੰਦੇ ਉਹ ਸਾਰੀਆਂ ਹੀ ਦਾਤਾਂ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਝੋਲੀ ਵਿੱਚ ਪਾ ਦਿੰਦੇ ਨੇ। ਕੇਵਲ ਦਾਤਾਂ ਹੀ ਨਹੀਂ ਮਿਲਦੀਆਂ, ਜਿਹੜਾ ਹਉਮੈ ਦਾ ਰੋਗ ਲੱਗਿਆ ਸਾਰਿਆਂ ਨੂੰ, ਇਸ ਰੋਗ ਤੋਂ ਕੋਈ ਨਹੀਂ ਬਚਿਆ, ਕੋਈ ਬਿਰਲਾ ਹੀ ਆ ਜਿਹੜਾ ਬਚਿਆ। ਕਿਸੇ ਨੂੰ ਥੋੜਾ ਲੱਗਿਆ, ਕਿਸੇ ਨੂੰ ਬਹੁਤਾ ਲੱਗਿਆ। ਹਉਮੈ ਦਾ ਰੋਗ ਜਿਹੜਾ ਤੇ ਸਤਿਗੁਰੂ ਉਹ ਵੀ ਬਖਸ਼ਿਸ਼ ਕਰ ਦਿੰਦੇ ਨੇ। ਕਹਿੰਦੇ ਜੇ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੀ ਸੇਵਾ ਕਰ ਲਈਏ ਤਾਂ ਹਉਮੈ ਵਿੱਚੋਂ ਜਾਏ। ਤੇ ਐਸੀ ਬਖਸ਼ਿਸ਼ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਰ ਦਿੰਦੇ ਨੇ, ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਰ ਦਿੰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਐਸੀ ਕਿਰਪਾ ਕਰ ਦਿੰਦੇ ਨੇ, ਰਹਿਮਤਾਂ ਦੇ ਮੀਂਹ ਵਰਾ ਦਿੰਦੇ ਨੇ। ਕਹਿੰਦੇ ਹਉਮੈ ਦਾ ਵੀ ਖਾਤਮਾ ਹੋ ਜਾਂਦਾ, ਹਉਮੈ ਵੀ ਨਾਸ਼ ਹੋ ਜਾਂਦੀ ਹੈ, ਐਸੀ ਬਖਸ਼ਿਸ਼ ਹੋ ਜਾਂਦੀ ਹੈ ਸਤਿਗੁਰਾਂ ਦੀ। ਤੋ ਇਸ ਕਰਕੇ ਸੇਵਾ ਤੇ ਆਪਾਂ ਸਾਰੇ ਕਰਦੇ ਹਾਂ, ਪਰ ਸਾਡੀ ਭਾਵਨਾ ਕਿਸੇ ਬਿਰਲੇ ਵਿਰਲੇ ਦੀ ਬਣਦੀ ਹੈ।
ਇੱਕ ਮਨ ਇੱਕ ਚਿੱਤ ਹੋਣਾ ਬੜਾ ਔਖਾ ਹੈ। ਜਦੋਂ ਭਾਵਨਾ ਬਣ ਜਾਂਦੀ ਹੈ, ਮਨ ਇੱਕ ਚਿੱਤ ਹੋ ਜਾਂਦਾ ਹੈ, ਫਿਰ ਮੰਗਣ ਦੀ ਲੋੜ ਨਹੀਂ ਪੈਂਦੀ। ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸੇ ਆਗੈ ਕੀਚੈ ਅਰਦਾਸ। ਕਹਿੰਦੇ ਫਿਰ ਤੇ ਸਤਿਗੁਰੂ ਜਾਣੀ ਜਾਣ ਨੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤੇ ਸਭ ਦੇ ਦਿਲਾਂ ਦੀਆਂ ਜਾਣਦੇ ਆ, ਸਭ ਦੀ ਭਾਵਨਾ ਸਤਿਗੁਰੂ ਤੇ ਜਾਣਦੇ ਨੇ। ਪਰ ਹੁਣ ਭਾਵਨਾ ਕਿਹੋ ਜਿਹੀ ਹੈ ਮਨ ਵਿੱਚ ਅਸੀਂ ਵੇਖਣਾ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਵੀ ਭਾਵਨਾ ਦੇ ਨਾਲ ਸੇਵਾ ਕੀਤੀ ਹੈ, ਜੋ ਨਹੀਂ ਵੀ ਆਸ ਜੀਵਨ ਵਿੱਚ ਹੁੰਦੀ ਨਾ, ਕਹਿੰਦੇ ਉਹ ਦਾਤਾਂ ਵੀ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਤੋਂ ਪ੍ਰਾਪਤ ਹੋ ਜਾਂਦੀਆਂ। ਤੇ ਆਪਾਂ ਇਤਿਹਾਸ ਵਿੱਚ ਇਹ ਜ਼ਿਕਰ ਆਉਂਦਾ ਕਿ ਭਾਈ ਆਦਮ ਜਿਹੜੇ ਨੇ ਮਾਲਵੇ ਦੀ ਧਰਤੀ ਤੇ ਰਹਿਣ ਵਾਲੇ, ਜਿਹੜੇ ਵੱਡੇ ਧਨਾਢ ਸੀ, ਅਮੀਰ ਸੀ, ਪਰ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ। ਦੁਨੀਆ ਦੇ ਸਾਰੇ ਪਦਾਰਥ ਉਹਨਾਂ ਦੇ ਘਰ ਨੇ, ਧਨ ਦੌਲਤ, ਐਸ਼ੋ ਆਰਾਮ, ਸਭ ਕੁਝ, ਸਾਰੀਆਂ ਦਾਤਾਂ ਸਤਿਗੁਰਾਂ ਨੇ ਬਖਸ਼ਿਸ਼ ਕਰ ਦਿੱਤੀਆਂ। ਪਰ ਪੁੱਤੀ ਗੰਢ ਪਵਾ ਸੰਸਾਰ। ਕਹਿੰਦੇ ਧੀ ਤੇ ਪੁੱਤਰ ਦੀ ਦਾਤ ਨਹੀਂ ਸੀ ਕੋਈ ਮਿਲੀ, ਘਰ ਵਿੱਚ ਔਲਾਦ ਨਹੀਂ ਸੀ। ਜੇ ਔਲਾਦ ਨਾ ਹੋਵੇ ਤਾਂ ਹਨੇਰਾ ਜਾਪਦਾ ਘਰ ਵਿੱਚ। ਭਾਵੇਂ ਦੁਨੀਆ ਦੇ ਪਦਾਰਥ, ਮਾਇਆ, ਧਨ ਦੌਲਤ ਜਿੰਨੀ ਮਰਜ਼ੀ ਹੋਵੇ, ਪਰ ਜੇ ਘਰ ਵਿੱਚ ਬੱਚਾ ਨਹੀਂ ਹੈ, ਔਲਾਦ ਨਹੀਂ ਹੈ ਨਾ, ਤਾਂ ਹਨੇਰਾ ਹੀ ਹਨੇਰਾ ਜਾਪਦਾ ਜ਼ਿੰਦਗੀ ਦੇ ਵਿੱਚ। ਕਿਉਂਕਿ ਅੱਗੇ ਦੁਨੀਆ ਤੇ ਨਾਮੋ ਨਿਸ਼ਾਨ ਨਹੀਂ ਰਹਿੰਦਾ। ਧੀ ਹੋਵੇ, ਪੁੱਤਰ ਹੋਵੇ, ਉਹਦੇ ਨਾਲ ਸਮਾਜ ਵਿੱਚ, ਦੁਨੀਆ ਵਿੱਚ ਸਾਂਝ ਪੈ ਜਾਂਦੀ ਹੈ, ਕਿਉਂਕਿ ਜਾਣਾ ਤੇ ਸਭ ਨੇ ਹੀ ਹੈ। ਜਦੋਂ ਇਹ ਸੰਸਾਰ ਫਾਨੀ ਹੈ, ਜੀਵ ਚਲਿਆ ਜਾਂਦਾ ਤੇ ਉਹ ਉਹਦੀ ਔਲਾਦ ਹੋਵੇ ਤੇ ਦੁਨੀਆ ਉਹਨੂੰ ਯਾਦ ਕਰਦੀ ਹੈ, ਫਲਾਣੇ ਦਾ ਪੁੱਤਰ ਹੈ, ਫਲਾਣੇ ਦੀ ਧੀ ਹੈ। ਤੇ ਇਸ ਕਰਕੇ ਬਾਬਾ ਆਦਮ, ਭਾਈ ਆਦਮ ਜੀ ਜਿਹੜੇ ਨੇ, ਉਹ ਬੜੇ ਉਦਾਸ ਨੇ, ਬੜੇ ਥਾਂ ਥਾਂ ਤੇ ਉਹ ਗਏ, ਬੜਾ ਇਲਾਜ ਕਰਾਇਆ, ਪਰ ਕਿਤੋਂ ਵੀ ਇਹ ਕਿਰਪਾ ਨਹੀਂ ਹੋ ਸਕੀ। ਤੇ ਅਖੀਰ ਕੋਈ ਸੱਜਣ ਮਿਲਿਆ, ਗੁਰਮੁਖ ਮਿਲਿਆ, ਉਹਦੇ ਨਾਲ ਵਿਚਾਰ ਹੁੰਦੇ ਨੇ ਤੇ ਉਹ ਗੁਰਮੁਖ ਨੇ ਫਿਰ ਇਹ ਰਸਤਾ ਦੱਸਿਆ, ਕਹਿੰਦੇ ਇਸ ਤਰ੍ਹਾਂ ਕਰੋ ਕਿ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ, ਜਿਹੜੇ ਦੁਨੀਆ ਨੂੰ ਤਾਰ ਰਹੇ ਨੇ, ਦੁਨੀਆ ਨੂੰ ਦਾਤਾਂ ਵੰਡ ਰਹੇ ਨੇ, ਕਹਿੰਦੇ ਜਾਓ ਉਹਨਾਂ ਦੀ ਸ਼ਰਨ ਵਿੱਚ ਚਲੇ ਜਾਓ।
ਕਹਿੰਦੇ ਸ਼ਰਧਾ ਹੋਵੇ, ਭਾਵਨਾ ਹੋਵੇ, ਮਨ ਵਿੱਚ ਸ਼ੰਕਾ ਲੈ ਕੇ ਨਹੀਂ ਜਾਣਾ। ਖਾਲੀ ਰਹਿ ਜਾਂਦੇ ਨੇ ਜਿਹੜੇ ਸ਼ੰਕਾਵਾਦੀ ਹੁੰਦੇ ਨੇ, ਖਾਲੀ ਉਹ ਮੁੜਦੇ ਨੇ ਜਿਹੜੇ ਤਰਕਵਾਦੀ ਹੁੰਦੇ ਨੇ, ਵੀ ਦੇਖਦੇ ਆ ਸਤਿਗੁਰਾਂ ਦੇ ਦਰ ਤੇ ਜਾ ਕੇ ਵੀ ਦਾਤ ਮਿਲਦੀ ਹੈ ਜਾਂ ਨਹੀਂ ਮਿਲਦੀ। ਐਸੀ ਭਾਵਨਾ ਨਹੀਂ। ਜਦੋਂ ਸਤਿਗੁਰਾਂ ਦੇ ਦਰਬਾਰ ਵਿੱਚ ਆਉਣਾ, ਭਾਵਨਾ ਇਹ ਹੋਣੀ ਚਾਹੀਦੀ ਹੈ ਕਿ ਮੈਂ ਚੱਲਿਆ, ਸਤਿਗੁਰੂ ਕਿਰਪਾ ਕਰਨਗੇ, ਮੇਰੀ ਝੋਲੀ ਖੁਸ਼ੀਆਂ ਨਾਲ ਭਰ ਦੇਣਗੇ, ਵਿਸ਼ਵਾਸ ਹੋਣਾ ਚਾਹੀਦਾ। ਤੇ ਭਾਈ ਆਦਮ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ ਦੋਏ, ਨਾਲ ਉਹਨਾਂ ਦੀ ਪਤਨੀ ਹੈ, ਤੇ ਆ ਕੇ ਹਰਿਮੰਦਰ ਸਾਹਿਬ ਸੇਵਾਵਾਂ ਚੱਲਦੀਆਂ ਨੇ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਸੇਵਾਵਾਂ ਕਰਾ ਰਹੇ ਨੇ। ਬੇਅੰਤ ਸੰਗਤਾਂ ਜਿਹੜੀਆਂ, ਹਜ਼ਾਰਾਂ ਹੀ ਸੰਗਤਾਂ, ਲੱਖਾਂ ਹੀ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ, ਗੁਰੂ ਕੇ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਤੇ ਭਾਈ ਆਦਮ ਜੀ ਦਾ ਐਸਾ ਕਿਰਪਾ ਹੋਈ, ਮਨ ਬਣ ਗਿਆ, ਸੇਵਾ ਵਿੱਚ ਮਨ ਲੱਗ ਗਿਆ, ਐਸੀ ਸ਼ਰਧਾ ਬਣ ਗਈ, ਐਸੀ ਦ੍ਰਿਸ਼ਟੀ ਹੋ ਗਈ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕੀਤੇ। ਕਿਉਂਕਿ ਜਦੋਂ ਰੱਬ ਦੇ ਦਰਸ਼ਨ ਹੋ ਜਾਣ, ਪਰਮਾਤਮਾ ਦਾ ਰੂਪ ਸਨ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਕਹਿੰਦੇ ਤਨ ਵੀ ਨਿਹਾਲ ਹੋ ਜਾਂਦਾ, ਮਨ ਵੀ ਨਿਹਾਲ ਹੋ ਜਾਂਦਾ, ਖੁਸ਼ੀ ਆ ਜਾਂਦੀ ਹੈ ਮਨ ਵਿੱਚ। ਐਸੀ ਭਾਵਨਾ ਬਣ ਗਈ ਕਿ ਉੱਥੋਂ ਜਾਣ ਨੂੰ ਦਿਲ ਹੀ ਨਹੀਂ ਕੀਤਾ, ਬਸ ਮਨ ਬਣਾ ਲਿਆ ਵੀ ਰਹਿੰਦੀ ਜ਼ਿੰਦਗੀ ਹੁਣ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਤੇ ਹੀ ਲਾ ਦੇਣੀ ਹੈ, ਸਾਰੀ ਜ਼ਿੰਦਗੀ ਸੇਵਾ ਕਰਨੀ ਹੈ। ਪ੍ਰਣ ਕਰ ਲਿਆ ਦੋਨਾਂ ਮੀਆਂ ਬੀਬੀ ਨੇ, ਤੇ ਉੱਥੇ ਹੀ ਛੋਟਾ ਜਿਹਾ ਮਕਾਨ ਲੈ ਲਿਆ, ਕਿਉਂਕਿ ਧਨਾਢ ਸੀ, ਅਮੀਰ ਸਨ, ਧਨੀ ਸੀ, ਮਾਇਆ ਦੀ ਕੋਈ ਘਾਟ ਨਹੀਂ ਸੀ ਉਹਨਾਂ ਕੋਲੇ। ਪਰ ਮਨ ਐਸਾ ਜੁੜ ਗਿਆ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਨਾਲ ਕਿ ਸਾਰਾ ਸਾਰਾ ਦਿਨ ਉਹਨਾਂ ਨੇ ਸੇਵਾ ਕਰੀ ਜਾਣੀ। ਕਿਤੇ ਝਾੜੂ ਦੀ ਸੇਵਾ ਲੱਭ ਜਾਣੀ, ਕਿਤੇ ਲੰਗਰਾਂ ਦੀ ਸੇਵਾ, ਕਿਤੇ ਜੋੜਿਆਂ ਦੀ ਸੇਵਾ ਤੇ ਕਿਤੇ ਬਰਤਨਾਂ ਦੀ ਸੇਵਾ, ਜੋ ਵੀ ਸੇਵਾ ਮਿਲਣੀ ਭਾਈ ਆਦਮ ਜੀ ਸੇਵਾ ਕਰਦੇ ਰਹਿੰਦੇ। ਭਾਵੇਂ ਉਮਰ ਉਹਨਾਂ ਦੀ ਉਦੋਂ ਤਕਰੀਬਨ ਸੱਠ ਬਾਹਠ ਸਾਲ ਦੀ ਇਤਿਹਾਸ ਵਿੱਚ ਜ਼ਿਕਰ ਹੁੰਦਾ, ਸਿਆਣੀ ਉਮਰ ਹੋ ਚੁੱਕੀ ਸੀ। ਤੇ ਉਸ ਸਮੇਂ ਕੋਈ ਬਹੁਤੀ ਆਬਾਦੀ ਨਹੀਂ ਸੀ, ਕੋਈ ਬਹੁਤੀਆਂ ਬਿਲਡਿੰਗਾਂ ਨਹੀਂ ਸੀ ਬਣੀਆਂ ਹੋਈਆਂ, ਤੇ ਬਾਲਣ ਜਿਹੜਾ ਬਾਹਰੋਂ ਲਿਆਉਣਾ ਪੈਂਦਾ ਸੀ, ਸੰਗਤਾਂ ਬਾਲਣ ਦੀ ਸੇਵਾ ਕਰਦੀਆਂ ਸਨ। ਤੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਦੇ ਉੱਤੇ ਭਾਈ ਆਦਮ ਜੀ ਨੇ ਇਹ ਸੇਵਾ ਆਪ ਲੈ ਲਈ। ਹੁਣ ਰੋਜ਼ ਜਾਣਾ ਜੰਗਲਾਂ ਵਿੱਚ, ਬਾਲਣ ਕੱਟ ਕੱਟ ਕੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਤੇ ਲਿਆਉਣਾ, ਤੇ ਜੇ ਦੋ ਭਰੀਆਂ ਬੰਨ੍ਹ ਕੇ ਲਿਆਉਣੀਆਂ ਤੇ ਇੱਕ ਆਪਣੇ ਘਰ ਰੱਖ ਲੈਣੀ ਤੇ ਇੱਕ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਤੇ ਰੱਬ ਭੇਜ ਦੇਣਾ।
ਬੜਾ ਸਮਾਂ ਇਹ ਸੇਵਾ ਨਿਭਾਈ ਭਾਈ ਆਦਮ ਜੀ ਨੇ, ਪਰ ਮਨ ਵਿੱਚ ਭਾਵਨਾ ਵੀ ਹੈ, ਸ਼ਰਧਾ ਵੀ ਹੈ ਤੇ ਮਨ ਵਿੱਚ ਇਹ ਪਿਆਸ ਵੀ ਹੈ। ਤੇ ਪਰ ਵੇਖਿਓ ਗੁਰਮੁਖ ਦਾ ਕੈਸਾ ਮਨ ਜੁੜਿਆ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਨਾਲ। ਤੇ ਕਦੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਬੇਨਤੀ ਨਹੀਂ ਕੀਤੀ। ਨਹੀਂ ਤੇ ਅਸੀਂ ਦੋ ਚਾਰ ਦਿਨ ਸੇਵਾ ਕਰੀਏ ਤੇ ਅਸੀਂ ਸਤਿਗੁਰਾਂ ਦੇ ਅੱਗੇ ਮੰਗਣਾ ਸ਼ੁਰੂ ਕਰ ਦਈਦਾ। ਪਹਿਲਾਂ ਸਾਡੀ ਭਾਵਨਾ ਭਾਵੇਂ ਘੱਟ ਹੈ ਕਿ ਭਾਵੇਂ ਵੱਧ, ਪਰ ਨਹੀਂ, ਭਾਵਨਾ ਹੈ ਵੀ ਸੇਵਾ ਕਰਨੀ ਹੈ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਦੀ ਬਸ। ਤੇ ਸੇਵਾ ਕਰਦਿਆਂ ਕਰਦਿਆਂ ਸਮਾਂ ਲੰਘਦਾ ਕਿ ਉਦੋਂ ਪੁਰਾਣੇ ਸਮੇਂ ਸੀ ਜਦੋਂ ਠੰਡ ਬਹੁਤ ਪੈਂਦੀ ਸੀ, ਸਰਦੀ ਬਹੁਤ ਪੈਂਦੀ ਸੀ, ਜਦੋਂ ਬਾਰਿਸ਼ ਪੈਣੀ ਤੇ ਕਈ ਕਈ ਦਿਨ ਝੜੀ ਲੱਗਦੀ ਰਹਿਣੀ, ਕਈ ਕਈ ਦਿਨ ਬਾਲਣ ਸਾਰਾ ਗਿੱਲਾ ਹੋ ਜਾਣਾ, ਕਿਉਂਕਿ ਉਦੋਂ ਬਿਲਡਿੰਗਾਂ ਬਹੁਤ ਘੱਟ ਸੀ, ਸਾਧਨ ਬਹੁਤ ਘੱਟ ਸਨ ਉਦੋਂ। ਤੇ ਕਈ ਕਈ ਦਿਨ ਜਦੋਂ ਝੜੀ ਲੱਗਣੀ, ਬਾਲਣ ਗਿੱਲਾ ਹੋ ਜਾਣਾ। ਹੁਣ ਸਰਦੀ ਦੇ ਸਮੇਂ ਜਦੋਂ ਬਾਰਿਸ਼ ਪੈਂਦੀ ਉਦੋਂ ਠੰਡ ਜ਼ਿਆਦਾ ਵੱਧ ਜਾਂਦੀ ਹੈ। ਤੇ ਅੱਜ ਕੀ ਕੌਤਕ ਵਰਤ ਰਿਹਾ ਤੇ ਸਰਦੀ ਦਾ ਰੁੱਤ ਹੈ ਤੇ ਬਾਰਿਸ਼ ਪੈ ਰਹੀ ਹੈ। ਸੰਗਤਾਂ ਦੇ ਠਹਿਰਨ ਵਾਸਤੇ ਕੋਈ ਬਹੁਤੀ ਇਮਾਰਤ ਨਹੀਂ ਸੀ ਬਣੀ, ਸਰਾਵਾਂ ਨਹੀਂ ਸੀ ਉਸ ਸਮੇਂ ਵਿੱਚ ਬਹੁਤੀਆਂ ਬਣੀਆਂ। ਤੇ ਸੰਗਤਾਂ ਬਾਰਿਸ਼ ਵਿੱਚ ਭਿੱਜ ਗਈਆਂ, ਗਿੱਲੇ ਹੋ ਗਏ ਬਸਤਰ ਸਾਰੇ, ਤੇ ਠੰਡ ਵੀ ਹੈ, ਉੱਤੋਂ ਗਿੱਲੇ ਬਸਤਰ ਨੇ ਤੇ ਠੰਡ ਬਹੁਤ ਜ਼ਿਆਦਾ ਤੇ ਠੁਰ ਠੁਰ ਸੰਗਤਾਂ ਕਰ ਰਹੀਆਂ। ਤੇ ਭਾਈ ਆਦਮ ਜੀ ਦੇ ਮਨ ਵਿੱਚ ਫੁਰਨਾ ਬਣਿਆ, ਰਾਤ ਦਾ ਸਮਾਂ, ਕਿ ਕਿਉਂ ਨਾ ਸੰਗਤਾਂ ਦੇ ਲਈ ਆਪਾਂ ਧੂਣੀਆਂ ਬਾਲ ਦਈਏ, ਬਾਲਣ ਆਪਣੇ ਕੋਲ ਘਰ ਪਿਆ ਸੁੱਕਾ, ਜਿਹੜਾ ਉੱਥੇ ਲੰਗਰ ਵਿੱਚ ਬਾਲਣ ਸੀ ਉਹ ਤੇ ਗਿੱਲਾ ਹੋ ਚੁੱਕਿਆ ਸੀ ਸਾਰਾ। ਤੇ ਭਾਈ ਆਦਮ ਜੀ ਜਾਂਦੇ ਨੇ ਘਰੋਂ ਭਰੀਆਂ ਚੁੱਕ ਚੁੱਕ ਕੇ ਬਾਲਣ ਲਿਆਂਦਾ ਉਹਨਾਂ ਨੇ, ਤੇ ਬਾਲਣ ਲਿਆ ਕੇ ਉਹਨਾਂ ਨੇ ਥਾਂ ਥਾਂ ਤੇ ਧੂਣੀਆਂ ਬਾਲ ਦਿੱਤੀਆਂ, ਅੱਗ ਬਾਲ ਦਿੱਤੀ। ਤੇ ਸੰਗਤਾਂ ਧੂਣੀਆਂ ਦੇ ਕੋਲ ਬਹਿ ਗਈਆਂ, ਸੇਕ ਮਿਲਦਾ, ਹੁਣ ਆਰਾਮ ਮਿਲਦਾ ਠੰਡ ਤੋਂ। ਤੇ ਕੁਝ ਆਰਾਮ ਕਰ ਰਹੀਆਂ ਨੇ ਤੇ ਕੁਝ ਸ਼ਬਦ ਪੜ੍ਹ ਰਹੀਆਂ ਨੇ, gurbani ਗਾ ਰਹੀਆਂ, kirtan ਕਰ ਰਹੀਆਂ। ਤੇ ਐਸਾ ਆਨੰਦ ਬਣਿਆ ਸਾਰੀ ਰਾਤ ਜਿਹੜਾ ਨਾ ਧੂਣੀਆਂ ਬਲਦੀਆਂ ਰਹੀਆਂ ਤੇ ਸੰਗਤਾਂ ਆਨੰਦ ਲੈਂਦੀਆਂ ਰਹੀਆਂ, gurbani ਦਾ ਜਾਪ ਹੋ ਰਿਹਾ, kirtan ਹੋ ਰਿਹਾ। ਇਤਿਹਾਸ ਵਿੱਚ ਇਹ ਵੀ ਜ਼ਿਕਰ ਆਉਂਦਾ, ਕਹਿੰਦੇ ਜਦੋਂ ਬਾਲਣ ਖਤਮ ਹੋਇਆ ਨਾ ਤੇ ਭਾਈ ਆਦਮ ਜੀ ਨੇ ਆਪਣੇ ਘਰ ਦੀਆਂ ਖਿੜਕੀਆਂ ਤੇ ਕਹਿੰਦੇ ਦਰਵਾਜ਼ੇ ਵੀ ਲਾਹ ਕੇ ਲੈ ਆਂਦੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੁਣ ਸੇਵਾ ਵੇਖਿਓ ਭਾਈ ਆਦਮ ਦੀ, ਬਿਨਾਂ ਭਾਵਨਾ ਤੋਂ ਇਹ ਸੇਵਾ ਨਹੀਂ ਹੋ ਸਕਦੀ। ਇੰਨੀ ਉਮਰ ਆ, ਸੱਠ ਬਾਹਠ ਸਾਲ ਦੀ ਉਮਰ ਆ, ਸਰਦੀ ਦੀ ਰੁੱਤ ਆ, ਬਾਰਿਸ਼ ਦੀ ਰੁੱਤ ਆ, ਤੇ ਸੰਗਤਾਂ ਦੀ ਸੇਵਾ ਜਿਹੜੀ ਉਹ ਪਰਮੇਸ਼ਰ ਦੀ ਸੇਵਾ ਹੈ, ਕਿਉਂਕਿ ਸੰਗਤਾਂ ਦੇ ਵਿੱਚ ਹੀ ਪਰਮੇਸ਼ਰ ਦਾ ਵਾਸਾ ਹੈ। ਤੇ ਉਸ ਸਮੇਂ ਅੰਮ੍ਰਿਤ ਵੇਲਾ ਜਦੋਂ ਹੋਇਆ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਬਾਹਰ ਆਉਂਦੇ ਨੇ। ਜਦੋਂ ਪਰਕਰਮਾ ਵਿੱਚ ਆਉਂਦੇ ਨੇ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਵੇਖਦੇ ਨੇ ਵੀ ਸੰਗਤਾਂ ਧੂਣੀਆਂ ਦੇ ਆਲੇ ਦੁਆਲੇ ਇਕੱਠੀਆਂ ਹੋਈਆਂ, ਸ਼ਬਦ ਪੜ੍ਹ ਰਹੀਆਂ, kirtan ਗਾਰ ਕਰ ਰਹੀਆਂ, gurbani ਪੜ੍ਹ ਰਹੀਆਂ, ਨਾਮ ਜਪਿਆ ਜਾ ਰਿਹਾ, ਤੇ ਬੜੇ ਖੁਸ਼ ਹੋਏ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ। ਸੇਵਾਦਾਰਾਂ ਨੂੰ ਬੁਲਾ ਕੇ ਪੁੱਛਦੇ ਨੇ, ਸਤਿਗੁਰੂ ਕਹਿੰਦੇ ਇਹ ਸੇਵਾ ਕਿਹਨੇ ਕੀਤੀ ਹੈ, ਧੂਣੀਆਂ ਕਿਹਨੇ ਬਾਲੀਆਂ ਸੰਗਤਾਂ ਦੇ ਲਈ, ਐਡਾ ਵੱਡਾ ਪਰਉਪਕਾਰ? ਤੇ ਸਿੰਘਾਂ ਨੇ, ਸੇਵਾਦਾਰਾਂ ਨੇ ਫਿਰ ਦੱਸਿਆ, ਕਹਿੰਦੇ ਸੱਚੇ ਪਾਤਸ਼ਾਹ ਆਪ ਜੀ ਦੇ ਦਰ ਦਾ ਸੇਵਕ ਜਿਹੜਾ ਨਾ ਭਾਈ ਆਦਮ ਹੈ, ਕਹਿੰਦੇ ਉਹਨੇ ਸਾਰੀ ਰਾਤ ਉਹ ਸੇਵਾ ਕਰਦਾ ਰਿਹਾ। ਕਹਿੰਦੇ ਬੁਲਾਓ ਉਹਨਾਂ ਨੂੰ। ਜਦੋਂ ਦੀਵਾਨ ਦੀ ਸਮਾਪਤੀ ਹੋਈ ਨਾ, ਸੁਨੇਹਾ ਭੇਜਿਆ, ਸੇਵਾਦਾਰ ਗਏ ਗੁਰਸਿੱਖ ਭਾਈ ਆਦਮ ਜੀ ਨੂੰ ਜਾ ਕੇ ਕਹਿਣ ਲੱਗੇ, ਉਦੋਂ ਲੰਗਰ ਵਿੱਚ ਸੇਵਾ ਕਰ ਰਹੇ ਨੇ, ਬਸਤਰ ਲਿਬੜੇ ਹੋਏ ਨੇ। ਕਹਿਣ ਲੱਗੇ ਭਾਈ ਆਦਮ ਜੀ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਯਾਦ ਕਰਦੇ ਨੇ, ਬੁਲਾਵਾ ਆਇਆ। ਹੁਣ ਮਨ ਵਿੱਚ ਚਾਅ ਵੀ ਚੜਿਆ ਕਿ ਮੈਨੂੰ ਗਰੀਬ ਨੂੰ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਯਾਦ ਕੀਤਾ। ਤੇ ਜਦੋਂ ਜਾਣ ਲੱਗਿਆ ਨਾ, ਮਨ ਵਿੱਚ ਡਰ ਵੀ ਹੈ ਵੀ ਮੇਥੋਂ ਕੋਈ ਗਲਤੀ ਨਾ ਹੋ ਗਈ ਹੋਵੇ ਸੇਵਾ ਕਰਦਿਆਂ ਕਰਦਿਆਂ। ਤੇ ਜਦੋਂ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਤੇ ਗਏ, ਫਤਿਹ ਬੁਲਾਈ, ਹੱਥ ਜੋੜ ਕੇ ਸੀਸ ਝੁਕਾਇਆ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਆਦਮ, ਕਹਿੰਦੇ ਜੋ ਤੂੰ ਸੇਵਾ ਸੰਗਤਾਂ ਦੀ ਕੀਤੀ ਹੈ, ਕਹਿੰਦੇ ਅਸੀਂ ਬੜੇ ਪ੍ਰਸੰਨ ਹਾਂ, ਬਹੁਤ ਖੁਸ਼ੀ ਹੈ ਸਾਨੂੰ। ਕਹਿੰਦੇ ਐਡੀ ਵੱਡੀ ਘਾਲਣਾ, ਐਡੀ ਵੱਡੀ ਸੇਵਾ, ਕਹਿੰਦੇ ਮੰਗ ਜੋ ਮੰਗਣਾ। ਭਾਈ ਆਦਮ ਜੀ ਹੱਥ ਜੋੜ ਕੇ ਖੜੇ ਹੋ ਗਏ, ਕਹਿੰਦੇ ਮੰਗ ਲਾ ਜੋ ਮੰਗਣਾ। ਹੱਥ ਜੋੜ ਕੇ ਖੜੇ ਹੋ ਗਏ। ਤੇ ਤੀਜੀ ਵਾਰ ਫੇਰ ਬਚਨ ਕਰਦੇ ਨੇ ਗੁਰੂ ਰਾਮਦਾਸ ਸਾਹਿਬ ਮਹਾਰਾਜ, ਕਹਿੰਦੇ ਮੰਗ ਜੋ ਮੰਗਣਾ। ਭਾਈ ਆਦਮ ਜੀ ਮੁਖ ਤੋਂ ਕੁਝ ਨਹੀਂ ਬੋਲੇ। ਭਾਵਨਾ ਤੇ ਹੈ, ਸ਼ਰਧਾ ਤੇ ਹੈ, ਪਰ ਜੱਕ ਗਏ ਉੱਥੇ, ਕਿਉਂਕਿ ਉਮਰ ਦਾ ਤਕੱਜਾ ਸੀ, ਸੰਗਤਾਂ ਦਾ ਇਕੱਠ ਸੀ ਭਾਰੀ, ਤੇ ਕੁਝ ਮੁਖ ਤੋਂ ਨਾ ਬੋਲੇ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਕੋਈ ਨਾ, ਕਹਿੰਦੇ ਕੱਲ੍ਹ ਨੂੰ ਦੱਸ ਦੀਂ ਜੋ ਕੁਝ ਚਾਹੀਦਾ।
ਤੇ ਭਾਈ ਆਦਮ ਜੀ ਹੁਣ ਵਾਪਸ ਆਉਂਦੇ ਨੇ ਨਮਸਕਾਰ ਕਰਕੇ। ਤੇ ਜਦੋਂ ਆਏ, ਭਾਗਵਾਨੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਮੈਨੂੰ ਬੁਲਾਇਆ ਸੀ, ਘਰ ਵਾਲੀ ਨੂੰ ਕਹਿਣ ਲੱਗੇ। ਕਹਿੰਦੇ ਤੁਹਾਨੂੰ ਬੁਲਾਇਆ? ਕਹਿੰਦੇ ਹਾਂ। ਕਹਿੰਦੇ ਅੱਜ ਬੜੇ ਦਿਆਲੂ ਸਨ, ਦਿਆਲਤਾ ਦੇ ਘਰ ਵਿੱਚ ਆਏ ਸਨ। ਕਹਿੰਦੇ ਤਿੰਨ ਵਾਰ ਸਤਿਗੁਰਾਂ ਨੇ ਬਚਨ ਕੀਤਾ, ਕਹਿੰਦੇ ਭਾਈ ਮੰਗ ਜੋ ਮੰਗਣਾ। ਕਹਿੰਦੇ ਮੰਗਿਆ ਨਹੀਂ ਫਿਰ? ਕਹਿੰਦੇ ਮੈਂ ਬੋਲ ਨਹੀਂ ਸਕਿਆ, ਮੰਗ ਨਹੀਂ ਸਕਿਆ ਸਤਿਗੁਰਾਂ ਕੋਲੋਂ। ਤੇ ਉਹ ਘਰ ਵਾਲੀ ਸਿਆਣੀ ਸੀ, ਉਹ ਕਹਿਣ ਲੱਗੀ ਵੀ ਕੱਲ ਨੂੰ ਮੈਨੂੰ ਲੈ ਕੇ ਚੱਲਿਓ, ਜੇ ਤੁਸੀਂ ਨਹੀਂ ਮੰਗਿਆ ਕਹਿੰਦੇ ਮੈਂ ਮੰਗਾਂਗੀ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿੰਦੇ ਜੇ ਤੁਸੀਂ ਨਹੀਂ ਮੰਗਿਆ ਨਾ, ਕਹਿੰਦੇ ਮੈਂ ਮੰਗ ਲਵਾਂ। ਤੇ ਹੁਣ ਅਗਲਾ ਦਿਨ ਹੋਇਆ, ਦੀਵਾਨ ਦੀ ਸਮਾਪਤੀ ਹੋਈ, ਵਚਨ ਹੋਏ ਸੀ ਵੀ ਕੱਲ ਨੂੰ ਆ ਕੇ ਮੰਗ ਲਈ ਜੋ ਮੰਗਣਾ। ਹੁਣ ਦੋਏ ਮੀਆਂ ਬੀਬੀ ਜਿਹੜੇ ਨੇ ਉਹ ਗਏ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੂੰ ਫਤਿਹ ਬੁਲਾਈ। ਤੇ ਫਤਿਹ ਬੁਲਾਈ ਤੇ ਸਤਿਗੁਰੂ ਕਹਿਣ ਲੱਗੇ ਭਾਈ ਮੰਗੋ ਕੀ ਮੰਗਣਾ, ਕਿਉਂਕਿ ਸੇਵਾ ਬਹੁਤ ਵੱਡੀ ਸੀ ਉਹਨਾਂ ਦੀ ਤੇ ਸੇਵਾ ਨੂੰ ਫਲ ਲੱਗ ਰਿਹਾ। ਅੱਜ ਵੇਖਿਓ ਸੇਵਾ ਨੂੰ ਫਲ ਕਿਵੇਂ ਲੱਗਦਾ, ਸੇਵਾ ਨੂੰ ਮੇਵਾ ਕਿਵੇਂ ਮਿਲਦਾ। ਅੱਜ ਸਮਾਂ ਆ ਗਿਆ ਮੇਵਾ ਮਿਲਣ ਦਾ। ਸੇਵਾ ਕਰਦਿਆਂ ਤੇ ਬੜੇ ਸਾਲ ਲੰਘ ਗਏ ਤੇ ਅੱਜ ਮੇਵਾ ਪ੍ਰਾਪਤ ਹੋਣ ਦਾ ਸਮਾਂ ਆ ਗਿਆ, ਫਲ ਪ੍ਰਾਪਤ ਹੋਣ ਦਾ ਸਮਾਂ ਆ ਗਿਆ। ਤੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਫਿਰ ਬਚਨ ਕਰਦੇ ਨੇ, ਕਹਿੰਦੇ ਮੰਗੋ ਕੀ ਮੰਗਣਾ ਹੈ। ਤੇ ਭਾਈ ਆਦਮ ਦੇ ਘਰ ਵਾਲੀ ਕਹਿਣ ਲੱਗੀ ਸੱਚੇ ਪਾਤਸ਼ਾਹ ਮੰਗੀਏ ਤੇ ਤਾਂ ਜੇ ਤੁਹਾਨੂੰ ਨਾ ਪਤਾ ਹੋਵੇ। ਕਹਿੰਦੇ ਮੰਗੀਏ ਤੇ ਤਾਂ ਜੇ ਤੁਹਾਨੂੰ ਨਾ ਪਤਾ ਹੋਵੇ। ਕਹਿੰਦੇ ਤੁਸੀਂ ਤੇ ਜਾਣੀ ਜਾਣ ਹੋ, ਕਿਰਪਾ ਕਰ ਦਿਓ। ਹੁਣ ਇੰਨੇ ਵਚਨ ਕੀਤੇ ਨੇ ਵੀ ਕਿਰਪਾ ਕਰ ਦਿਓ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਕੁਝ ਪਲ ਨੇਤਰ ਬੰਦ ਕੀਤੇ ਤੇ ਵਚਨ ਕਰਦੇ ਨੇ, ਕਹਿੰਦੇ ਵੀ ਤੁਹਾਡੇ ਕਰਮਾਂ 'ਚ ਪੁੱਤਰ ਦੀ ਔਲਾਦ, ਕਹਿੰਦੇ ਬੱਚੇ ਦੀ ਦਾਤ ਨਹੀਂ ਹੈ, ਤੁਹਾਡੇ ਕਰਮਾਂ 'ਚ ਹੈ ਹੀ ਨਹੀਂ ਦਾਤ, ਲਿਖਿਆ ਹੀ ਨਹੀਂ ਤੁਹਾਡੇ ਕਰਮਾਂ 'ਚ ਔਲਾਦ। ਤੇ ਹੱਥ ਜੋੜ ਕੇ ਭਾਈ ਆਦਮ ਦੇ ਘਰ ਵਾਲੀ ਕਹਿਣ ਲੱਗੀ ਸੱਚੇ ਪਾਤਸ਼ਾਹ ਕਿਰਪਾ ਕਰੋ, ਜੇ ਉੱਥੇ ਨਹੀਂ ਲਿਖਿਆ ਤਾਂ ਇੱਥੇ ਲਿਖ ਦਿਓ, ਉੱਥੇ ਲਿਖਣ ਵਾਲੇ ਵੀ ਤੁਸੀਂ ਤੇ ਇੱਥੇ ਦੇਣ ਵਾਲੇ ਵੀ ਤੁਸੀਂ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੁਣ ਭਾਵਨਾ ਵੇਖਿਓ, ਕਹਿੰਦੇ ਜੇ ਉੱਥੇ ਨਹੀਂ ਲਿਖਿਆ ਇੱਥੇ ਕਿਰਪਾ ਕਰ ਦਿਓ। ਹੁਣ ਸੇਵਾ ਇੰਨੀ ਵੱਡੀ ਸੇਵਾ ਸੀ ਉਹਨਾਂ ਦੀ ਤੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ, ਮਿਹਰਾਂ ਦੇ ਘਰ ਵਿੱਚ ਆ ਗਏ। ਕਹਿੰਦੇ ਭਾਈ ਆਦਮ, ਕਹਿੰਦੇ ਤੇਰੇ ਕਰਮਾਂ ਵਿੱਚ ਤੇ ਨਹੀਂ ਔਲਾਦ, ਪਰ ਕਹਿੰਦੇ ਤੇਰੀ ਸੇਵਾ ਬਹੁਤ ਵੱਡੀ ਹੈ ਗੁਰੂ ਘਰ ਦੇ ਵਿੱਚ। ਕਹਿੰਦੇ ਸਾਡੇ ਘਰ ਚਾਰ ਪੁੱਤਰ ਪੈਦਾ ਹੋਣੇ ਸੀ, ਤਿੰਨ ਪੁੱਤਰ ਪੈਦਾ ਹੋ ਚੁੱਕੇ ਨੇ, ਇੱਕ ਅਜੇ ਆਉਣਾ ਬਾਕੀ ਹੈ। ਕਹਿੰਦੇ ਜਿਹੜਾ ਬੱਚਾ ਸਾਡੇ ਘਰ ਆਉਣਾ, ਕਹਿੰਦੇ ਉਹ ਅਸੀਂ ਤੈਨੂੰ ਦੇ ਦਿੰਦੇ ਹਾਂ, ਤੇਰੀ ਝੋਲੀ ਪਾ ਦਿੰਦੇ ਹਾਂ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੁਣ ਦੇਖਿਓ ਸੇਵਾ ਦਾ ਫਲ। ਕਹਿੰਦੇ ਸਾਡੇ ਘਰ ਜਿਹੜਾ ਚੌਥਾ ਬੱਚਾ ਆਉਣਾ ਹੈ ਨਾ, ਉਹ ਕਹਿੰਦੇ ਤੇਰੀ ਝੋਲੀ ਪਾ ਦਿੰਦੇ ਆ। ਹੱਥ ਜੋੜ ਲੈ, ਬੜਾ ਖੁਸ਼ ਹੋਇਆ ਮਨ, ਝੋਲੀ ਅੱਡ ਲਈ ਅੱਗੇ, ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਮਿਹਰ ਕਰ ਦਿਓ। ਤੇ ਕਹਿਣ ਲੱਗੇ ਵੀ ਜਾਓ, ਕਹਿੰਦੇ ਉਹ ਪੁੱਤਰ ਸਾਡੇ ਘਰ ਜਿਹੜਾ ਆਉਣਾ, ਤੁਹਾਡੇ ਘਰ ਪੈਦਾ ਹੋਣਾ, ਕਹਿੰਦੇ ਪਰ ਉਹਦਾ ਨਾਂ ਜਿਹੜਾ ਕਹਿੰਦੇ ਭਗਤੂ ਰੱਖਣਾ। ਇਹ ਵੀ ਬਚਨ ਕਰ ਦਿੱਤਾ ਗੁਰੂ ਰਾਮਦਾਸ ਮਹਾਰਾਜ ਨੇ। ਕਹਿੰਦੇ ਉਹਦਾ ਨਾਂ ਭਗਤੂ ਰੱਖਣਾ, ਨਾਂ ਵੀ ਰੱਖ ਦਿੱਤਾ ਸੱਚੇ ਪਾਤਸ਼ਾਹ ਨੇ। ਸਤ ਬਚਨ ਮਹਾਰਾਜ। ਬੜਾ ਮਨ ਗਦ ਗਦ ਹੋ ਗਿਆ, ਖੁਸ਼ੀ ਹੋ ਗਈ, ਮਨ ਵਿੱਚ ਖੇੜੇ ਆ ਗਏ। ਹੁਣ ਇੱਥੇ ਬਿਨਾਂ ਮੰਗਿਆ ਹੀ ਸਭ ਕੁਝ ਮਿਲਿਆ। ਦੇਖਿਓ, ਅਸੀਂ ਸਾਨੂੰ ਮੰਗਦਿਆਂ ਮੰਗਦਿਆਂ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਪਰ ਉਹ ਦਾਤਾਂ ਸਾਨੂੰ ਫੇਰ ਵੀ ਨਹੀਂ ਪ੍ਰਾਪਤ ਹੁੰਦੀਆਂ, ਉਹ ਵਸਤੂ ਸਾਨੂੰ ਫੇਰ ਵੀ ਨਹੀਂ ਪ੍ਰਾਪਤ ਹੁੰਦੀ, ਕਿਉਂਕਿ ਸਾਡੀ ਭਾਵਨਾ ਨਹੀਂ ਬਣਦੀ। ਅਸੀਂ ਦਿਖਾਵੇ ਦਾ ਇਹ ਕਰਮ ਕਰਦੇ ਹਾਂ, ਜਿੰਨੇ ਵੀ ਕਰਦੇ ਹਾਂ ਹਉਮੈ ਦੇ ਵਾਸ ਪੈ ਕੇ ਕਰਦੇ ਹਾਂ, ਪਰ ਭਾਵਨਾ ਨਾਲ ਕੀਤੀ ਸੇਵਾ ਕਦੇ ਵਿਰਥੀ ਨਹੀਂ ਜਾਂਦੀ। ਗੁਰੂ ਰਾਮਦਾਸ ਮਹਾਰਾਜ ਦੇ ਦਰ ਦੀ ਕੀਤੀ ਸੇਵਾ ਜਿਹੜੀ ਹੈ, ਸ਼ਰਧਾ ਨਾਲ ਕੀਤੀ ਸੇਵਾ ਜਿਹੜੀ ਹੈ, ਕਹਿੰਦੇ ਵਿਰਥੀ ਨਹੀਂ ਜਾਂਦੀ। ਸੰਗਤ ਦੀ ਸੇਵਾ, ਗੁਰੂ ਦਰਬਾਰ ਦੀ ਸੇਵਾ, ਭਾਵੇਂ ਸੇਵਾ ਕੋਈ ਵੀ ਹੋਵੇ ਪਰ ਭਾਵਨਾ ਨਾਲ ਹੋਵੇ। ਤੇ ਕਿਰਪਾ ਹੋਈ, ਇੱਕ ਸਾਲ ਬਾਅਦ ਨਾ ਭਾਈ ਆਦਮ ਦੇ ਘਰ ਕਹਿੰਦੇ ਪੁੱਤਰ ਪੈਦਾ ਹੋਇਆ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਰਪਾ ਹੋ ਗਈ ਧੰਨ ਗੁਰੂ ਰਾਮਦਾਸ ਮਹਾਰਾਜ ਦੀ। ਇੱਕ ਸਾਲ ਬਾਅਦ, ਹੁਣ ਉਮਰ ਤਕਰੀਬਨ ਬਾਹਠ ਤਰੇਹਠ ਸਾਲ ਦੀ ਉਮਰ ਹੋ ਚੁੱਕੀ ਸੀ, ਤੇ ਸਾਰੇ ਹੈਰਾਨ ਵੀ ਇਹ ਕਿਰਪਾ ਕਿੱਥੋਂ ਹੋਈ, ਇਹ ਦਾਤ ਕਿੱਥੋਂ ਮਿਲੀ? ਕਹਿੰਦੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਤੋਂ ਇਹ ਦਾਤ ਮਿਲੀ ਹੈ। ਸੇਵਾ ਬੜੀ ਕੀਤੀ ਭਾਈ ਆਦਮ ਜੀ ਨੇ। ਕਹਿੰਦੇ ਕਹਿੰਦੇ ਘਰ ਵਾਲੀ ਨੇ ਸੇਵਾ ਬੜੀ ਕੀਤੀ, ਬੜੇ ਲੰਗਰ ਵਿੱਚ ਬਰਤਨ ਸਾਫ਼ ਕੀਤੇ ਨੇ, ਬੜਾ ਝਾੜੂ ਲਾਇਆ। ਤੇ ਇਸ ਕਰਕੇ ਜੋ ਵੀ ਭਾਵਨਾ ਦੇ ਨਾਲ ਸੇਵਾ ਕਰਦਾ, ਫਿਰ ਉਹ ਘਰ ਵਿੱਚ ਜਿਹੜਾ ਪੁੱਤਰ ਪੈਦਾ ਹੋਇਆ ਬੜਾ ਬੰਦਗੀ ਵਾਲਾ ਪੁੱਤਰ ਸੀ ਉਹ, ਬੜੀ ਚੜ੍ਹਦੀ ਕਲਾ, ਬੜਾ ਜੀਵਨ ਉਹਦਾ ਉੱਚਾ ਸੁੱਚਾ, ਨਾਮ ਜਪਣ ਵਾਲਾ ਸੀ, ਕਿਉਂਕਿ ਕੋਈ ਆਮ ਬੱਚਾ ਨਹੀਂ ਸੀ ਉਹ ਪੈਦਾ ਹੋਇਆ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਘਰ ਆਉਣ ਵਾਲਾ ਬੱਚਾ ਜਿਹੜਾ ਭਾਈ ਭਗਤੂ, ਭਾਈ ਆਦਮ ਦੇ ਘਰ ਪੈਦਾ ਹੋਇਆ, ਭਾਈ ਆਦਮ ਦੇ ਘਰ। ਤੇ ਇੰਨੀ ਬੰਦਗੀ, ਇੰਨੀ ਘਾਲਣਾ, ਤੇ ਗੁਰਮੁਖੋ ਫਿਰ ਭਾਈ ਭਗਤੂ ਜਿਹੜਾ ਨਾ ਬੜਾ ਉਹਨੇ ਚੜ੍ਹਦੀ ਕਲਾ ਵਿੱਚ ਪਰਉਪਕਾਰ ਕੀਤੇ, ਬੜਾ ਬੰਦਗੀ ਕੀਤੀ, ਨਾਮ ਜਪਿਆ ਉਹਨੇ।
ਬੜਾ ਲੋਕਾਂ ਨੂੰ ਫਿਰ ਸਤਿਗੁਰਾਂ ਦੇ ਦਰ ਨਾਲ ਜੋੜਿਆ, ਉਹਨੇ ਪ੍ਰਚਾਰ ਕੀਤਾ। ਸੋ ਇਸ ਕਰਕੇ ਜਿਹੜੇ ਗੁਰਮੁਖ ਭਾਵਨਾ ਨਾਲ ਸਤਿਗੁਰਾਂ ਦੇ ਦਰ ਤੇ ਆਉਂਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਹੁਣ ਪਾਤਸ਼ਾਹ ਤੇ ਕਹਿੰਦੇ ਜੋ ਮੰਗਦੇ ਹੋ ਮਿਲਦਾ, ਪਰ ਸਾਰਿਆਂ ਨੂੰ ਨਹੀਂ ਮਿਲਦਾ ਕਿਉਂਕਿ ਭਾਵਨਾ ਨਹੀਂ ਬਣਦੀ। ਮਿਲਦਾ ਕਿੰਨਾਂ ਨੂੰ ਹੈ? ਹੁਣ ਇੱਥੇ ਨਾ ਕੁੰਡੀ ਹੈ ਇਹਦੇ ਵਿੱਚ, ਜੋ ਮੰਗੈ ਠਾਕੁਰ ਆਪਣੇ ਤੇ, ਜਿਹੜੇ ਆਪਣਾ ਬਣਾ ਕੇ ਮੰਗਦੇ ਨੇ ਸਤਿਗੁਰਾਂ ਨੂੰ, ਸੋਈ ਸੋਈ ਦੇਵੈ। ਕਹਿੰਦੇ ਉਹਨਾਂ ਨੂੰ ਸਾਰੀਆਂ ਦਾਤਾਂ ਮਿਲਦੀਆਂ ਨੇ। ਹੁਣ ਅਸੀਂ ਮੰਗਦੇ ਜ਼ਰੂਰ ਹਾਂ ਸਤਿਗੁਰਾਂ ਦੇ ਕੋਲੋਂ ਆ ਕੇ ਭਾਈ, ਪਰ ਸਤਿਗੁਰਾਂ ਨੂੰ ਆਪਣਾ ਅਸੀਂ ਬਣਾਇਆ ਨਹੀਂ ਤੇ ਸਤਿਗੁਰਾਂ ਦੇ ਅਸੀਂ ਬਣੇ ਨਹੀਂ। ਇਸੇ ਕਰਕੇ ਤੇ ਦਾਤਾਂ ਤੋਂ ਵਾਂਝੇ ਆ ਨਾ ਅਸੀਂ। ਸੇਵਾ ਤੇ ਅਸੀਂ ਵੀ ਕਰਦੇ ਆ, ਸਿਮਰਨ ਤੇ ਅਸੀਂ ਵੀ ਕਰਦੇ ਆ, ਸਤਸੰਗ ਤੇ ਅਸੀਂ ਵੀ ਕਰਦੇ ਆ, ਪਰ ਇਹ ਦਾਤਾਂ ਸਾਰਿਆਂ ਨੂੰ ਥੋੜ੍ਹਾ ਮਿਲਦੀਆਂ। ਕਈ ਵਾਰ ਸਾਰੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਉਹ ਦਾਤ ਪ੍ਰਾਪਤੀ ਨਹੀਂ ਹੁੰਦੀ। ਕਾਰਨ ਕੀ ਹੈ? ਅਸੀਂ ਆਪਣਾ ਬਣਾ ਕੇ ਨਹੀਂ ਮੰਗਿਆ ਸਤਿਗੁਰਾਂ ਕੋਲੋਂ, ਆਪਣਾ ਬਣਾਇਆ ਹੀ ਨਹੀਂ ਸਤਿਗੁਰਾਂ ਨੂੰ, ਅਸੀਂ ਆਪ ਸਤਿਗੁਰਾਂ ਦੇ ਬਣੇ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੁਣ ਜੇ ਕਿਸੇ ਬਗਾਨੇ ਕੋਲੋਂ ਮੰਗੋ ਤੇ ਕੋਈ ਵਸਤੂ ਮਿਲਦੀ ਆ? ਮਿਲਦੀ ਉਹ ਵਸਤੂ ਆ ਜਿਹੜੀ ਆਪਣਿਆਂ ਕੋਲੋਂ ਮੰਗਦੇ ਆ ਅਸੀਂ। ਬਗਾਨਿਆਂ ਕੋਲੋਂ ਮੰਗੋ ਤੇ ਕੱਖ ਨਹੀਂ ਮਿਲਦਾ, ਜਿਹੜਾ ਤੁਹਾਨੂੰ ਜਾਣਦਾ ਹੀ ਨਹੀਂ ਉਹਨੇ ਕੀ ਦੇਣਾ। ਹੁਣ ਅਸੀਂ ਸਤਿਗੁਰਾਂ ਦੇ ਬਣੇ ਨਹੀਂ ਤੇ ਸਤਿਗੁਰਾਂ ਨੂੰ ਆਪਣਾ ਬਣਾਇਆ ਨਹੀਂ, ਇਸੇ ਕਰਕੇ ਅਸੀਂ ਦਾਤਾਂ ਤੋਂ ਵਾਂਝੇ ਰਹਿ ਜਾਂਦੇ ਹਾਂ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਈ ਗੁਰੂ ਵਾਲੇ ਬਣਨਾ, ਗੁਰਮੁਖ ਬਣਨਾ, ਸਤਿਗੁਰਾਂ ਦਾ ਬਚਨ ਕਮਾਉਣਾ, ਭਾਵਨਾ ਨਾਲ ਸ਼ਰਧਾ ਨਾਲ ਆ ਕੇ ਹਾਜ਼ਰੀ ਭਰਨੀ ਹੈ, ਭਾਵਨਾ ਨਾਲ ਸ਼ਰਧਾ ਨਾਲ ਆ ਕੇ ਸੇਵਾ ਕਰਨੀ ਹੈ। ਜੇ ਤੇਰੀ ਭਾਵਨਾ ਬੱਝ ਗਈ ਨਾ, ਕਹਿੰਦੇ ਤ੍ਰਿਸ਼ਨਾ ਵੀ ਅੰਦਰੋਂ ਖਤਮ ਹੋ ਜਾਣੀ ਹੈ, ਫਿਰ ਉਹ ਫੁਰਨਾ ਹੀ ਪੈਦਾ ਨਹੀਂ ਹੋਣਾ ਵੀ ਕੁਝ ਮੰਗਣਾ ਵੀ ਹੈ। ਭਾਈ ਆਦਮ ਨੇ ਕਦੇ ਸੋਚਿਆ ਹੀ ਨਹੀਂ ਸੀ ਸੇਵਾ ਕਰਦੇ ਇੰਨਾ ਸਮਾਂ ਹੋ ਗਿਆ ਸੀ ਵੀ ਮੰਗਣਾ ਵੀ ਹੈ ਕੁਝ। ਐਸਾ ਨਾਮ ਦਾ ਰੰਗ ਚੜ੍ਹ ਗਿਆ, ਅਵਸਥਾ ਇੰਨੀ ਉੱਚੀ ਹੋ ਜਾਂਦੀ ਹੈ ਸੇਵਾ ਕਰ ਕਰਕੇ।
ਐਸੀ ਅਵਸਥਾ ਬਣ ਜਾਂਦੀ ਹੈ, ਕਹਿੰਦੇ ਫਿਰ ਮੰਗਣ ਦੀ ਫੁਰਨਾ ਹੀ ਨਹੀਂ ਬਣਦਾ, ਮੰਗ ਹੀ ਨਹੀਂ ਉੱਠਦੀ ਹਿਰਦੇ ਵਿੱਚੋਂ। ਤੇ ਜਦੋਂ ਇਹ ਅਵਸਥਾ ਬਣਦੀ ਹੈ ਨਾ, ਫਿਰ ਗੁਰੂ ਸਾਹਿਬ ਕਿਰਪਾ ਕਰਦੇ ਨੇ। ਗੁਰੂ ਸਾਹਿਬ, ਕਿਉਂਕਿ ਉਹ ਤੇ ਸਾਰਾ ਕੁਝ ਜਾਣਦੇ ਨੇ ਸਤਿਗੁਰੂ ਤੇ। ਇੱਕ ਮਾਤਾ ਪਿਤਾ ਨੂੰ ਪੁੱਤਰ ਦਾ ਪਤਾ ਹੁੰਦਾ ਵੀ ਇਹਨੂੰ ਕੀ ਚਾਹੀਦਾ, ਜਿਹੜਾ ਯੋਗ ਧੀ ਪੁੱਤਰ ਹੋਵੇ ਨਾ। ਇਹ ਦੁਨਿਆਵੀ ਤੌਰ ਤੇ ਆਪਾਂ ਵਿਚਾਰ ਕਰ ਰਹੇ ਹਾਂ, ਆਪਣੇ ਘਰ ਵਿੱਚ ਜਦੋਂ ਕੋਈ ਦੇਖੀਏ ਕੋਈ ਆਗਿਆਕਾਰੀ ਪੁੱਤਰ ਹੋਵੇ ਨਾ, ਆਗਿਆਕਾਰੀ ਧੀ ਹੋਵੇ, ਫਿਰ ਉਹ ਮਾਤਾ ਪਿਤਾ ਨੂੰ ਪਤਾ ਹੁੰਦਾ, ਉਹ ਬਿਨਾਂ ਮੰਗਿਆਂ ਹੀ ਉਹ ਬੱਚੇ ਨੂੰ ਸਾਰੀਆਂ ਸਹੂਲਤਾਂ ਦੇ ਦਿੰਦੇ ਨੇ। ਬਿਨਾਂ ਮੰਗਿਆਂ ਮੰਗਣਾ ਨਹੀਂ ਪੈਂਦਾ ਆਗਿਆਕਾਰੀ ਧੀ ਪੁੱਤਰ ਨੂੰ, ਬਿਨਾਂ ਮੰਗਿਆਂ ਹੀ ਸਭ ਕੁਝ ਮਿਲ ਜਾਂਦਾ ਉਹਨਾਂ ਨੂੰ। ਤੇ ਜਿਹੜਾ ਨਲਾਇਕ ਹੁੰਦਾ ਧੀ ਤੇ ਪੁੱਤਰ, ਕੋਈ ਆਗਿਆਕਾਰੀ ਨਹੀਂ, ਕਹਿਣੇ ਵਿੱਚ ਨਹੀਂ ਚੱਲਦਾ, ਬੇਪਾਰਾ ਬੇਪਰਵਾਹ ਚੱਲਦਾ, ਕਹਿੰਦੇ ਉਹ ਮੰਗ ਮੰਗ ਕੇ ਥੱਕ ਜਾਂਦਾ, ਕਹਿੰਦੇ ਉਹਨੂੰ ਉਹ ਵਸਤੂ ਨਹੀਂ ਮਿਲਦੀ ਜਿਹੜੀ ਚਾਹੀਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿੰਦੇ ਸਾਰੀ ਸਾਰੀ ਉਮਰ ਲੰਘ ਜਾਂਦੀ ਹੈ ਜਿਹੜੇ ਨਲਾਇਕ ਹੁੰਦੇ ਨੇ, ਮਨਮੁਖ ਹੁੰਦੇ ਨੇ ਜਿਹੜੇ। ਇਸੇ ਤਰ੍ਹਾਂ ਭਾਈ ਜਿਹੜਾ ਗੁਰਮੁਖ ਹੈ ਨਾ, ਉਹ ਕਹਿੰਦੇ ਫਿਰ ਗੁਰੂ ਕਿਰਪਾ ਕਰਦਾ, ਬਿਨਾਂ ਮੰਗਿਆ ਹੀ ਉਹਨਾਂ ਦੀਆਂ ਦਾਤਾਂ ਝੋਲੀਆਂ ਨਾਲ ਭਰ ਦਿੰਦੇ ਨੇ। ਪਰ ਮਨਮੁਖ ਨੇ ਜਿਹੜੇ, ਉਹ ਸਾਰੀ ਜ਼ਿੰਦਗੀ ਕਹਿੰਦੇ ਉਹ ਵਾਂਝੇ ਰਹਿ ਜਾਂਦੇ ਨੇ, ਉਹ ਦਾਤ ਨਹੀਂ ਪ੍ਰਾਪਤ ਕਰ ਸਕਦੇ। ਇਸ ਕਰਕੇ ਗੁਰਮੁਖਾਂ ਵਾਲਾ ਜੀਵਨ ਬਤੀਤ ਕਰੀਏ, ਗੁਰਮੁਖ ਬਣੀਏ, ਬਾਣੀ ਪੜ੍ਹੀਏ, ਨਿਤਨੇਮ ਕਰੀਏ, ਗੁਰੂ ਨਾਨਕ ਦੇ ਘਰ ਦੀ ਸੇਵਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਦੀ ਸੇਵਾ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਦੀ ਸੇਵਾ ਕਦੇ ਬਿਰਥੀ ਨਹੀਂ ਜਾਂਦੀ। ਸੇਵਾ ਦਾ ਫਲ ਜਿਹੜਾ ਉਹ ਸਤਿਗੁਰੂ ਸਾਡੀ ਝੋਲੀ ਵਿੱਚ ਪਾ ਦਿੰਦੇ ਨੇ।